ਤੁਸੀਂ ਵੋਟਾਂ ਠੱਗਦੇ ਹੋ। ਕਦੀ ਤੁਸੀਂ ਵੋਟਾਂ ਕਾਂਗਰਸ ਨੂੰ ਪਾਉਂਦੇ ਹੋ, ਕਦੀ ਤੁਸੀਂ ਅਕਾਲੀ ਨੂੰ ਪਾਉਂਦੇ, ਕਦੀ ਸੈਂਟਰ ਨੂੰ ਪਾਉਂਦੇ ਤੁਸੀਂ। ਜਦੋਂ ਤੁਸੀਂ ਇਹਨਾਂ ਨੂੰ ਨਾਲ ਲੈ ਕੇ ਜਾਂਦੇ ਹੋ, ਜਦੋਂ ਧਰਨੇ ਲਾਉਂਦੇ ਹੋ, ਤੁਹਾਡੇ ਨਾਲ ਟਰਾਲੀਆਂ 'ਤੇ ਛਾਲਾਂ ਮਾਰ ਕੇ ਬਹਿ ਜਾਂਦੇ ਆ, ਤੁਹਾਨੂੰ ਫੇਰ ਵੀ ਸ਼ਰਮ ਨਹੀਂ ਆਉਂਦੀ? ਪੈਸਾ ਖਾਂਦੇ ਹੋ ਲੋਕਾਂ ਦਾ, ਤਾਂ ਫਿਰ ਸੱਚੇ ਹੀ ਬੋਲਦੇ ਮੈਨੂੰ ਲੱਗਦਾ। ਤੁਹਾਨੂੰ ਪੂਰੇ ਭਾਰਤ ਦੇ ਵਿੱਚੋਂ ਇਕੱਠੀਆਂ ਹੋ ਕੇ ਆਉਣੀਆਂ। ਚਮਾਰ, ਇੱਕ ਆਵਾਜ਼ ਮਾਰਨੀ, ਚਮਾਰ, ਕਹਿ ਰਵਿਦਾਸ ਖਲਾਸ ਚਮਾਰਾ। ਜੈ ਗੁਰੂਦੇਵ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਨਵੇਂ ਵਦਾ ਸਾਹਮਣੇ। ਸਤ ਸੰਗਤ ਜੀ, ਉਹ ਜਿਹੜਾ ਮਸਲਾ ਦੋ ਮੁੰਡਿਆਂ ਨਾਲ ਕੁੱਟਮਾਰ ਕੀਤੀ ਜਾ ਰਹੀ ਆ, ਇੱਕ ਉਹਨਾਂ ਦੇ ਵਿੱਚੋਂ ਰਵਿਦਾਸ ਭਾਈਚਾਰੇ ਦਾ ਮੁੰਡਾ, ਇੱਕ ਉਹਨਾਂ ਦੇ ਵਿੱਚੋਂ ਵਾਲਮੀਕ ਭਾਈਚਾਰੇ ਦਾ ਮੁੰਡਾ, ਜਾਣੀ ਕਿ ਕਹਿ ਲਓ ਕਿ ਦੋਨੇ ਹੀ ਅਤੀ ਸ਼ੂਦਰ। ਉਹਨਾਂ ਨੂੰ ਕੁੱਟਣ ਵਾਲਾ ਜਿਹੜਾ ਆ, ਜਿਹੜਾ ਉਹਨਾਂ ਦੇ ਡੰਡੇ ਮਾਰਿਆ, ਤੁਹਾਨੂੰ ਮੈਂ ਦਿਖਾ ਨਹੀਂ ਸਕਦਾ ਸਤਸੰਗ ਜੀ, ਮੇਰੀ ਮਜਬੂਰੀ ਆ, ਲੇਕਿਨ ਮੈਂ ਲਾਈ ਆ ਉਹ ਰੀਲ, ਲੇਕਿਨ ਸਿੱਧਾ ਨਹੀਂ ਦਿਖਾ ਨਹੀਂ ਸਕਦੇ ਕਿਉਂਕਿ ਫੇਸਬੁੱਕ ਦੀਆਂ ਕੁਝ ਰੂਲਸ ਨੇ, ਉਹਨੂੰ ਫੋਲੋ ਕਰਨਾ ਪੈਂਦਾ ਸਾਨੂੰ। ਔਰ ਉਹਨਾਂ ਨੇ ਇੰਨਾ ਕੁੱਟਿਆ, ਇੰਨਾ ਕੁੱਟਿਆ, ਔਰ ਨੋਟ ਕਰਿਓ, ਕੋਈ ਰੌਲਾ ਨਹੀਂ, ਧਿਆਨ ਨਾਲ ਸੁਣਿਓ, ਇਹ ਗੱਲ ਨੂੰ ਧਿਆਨ ਨਾਲ ਸੁਣਿਓ। ਜਿਹੜਾ ਮਨਜੀਤ ਸਿੰਘ ਆ, ਇਹ ਸਿਰੇ ਦਾ ਛਟਿਆ ਹੋਇਆ ਗੁੰਡਾ ਆ। ਗੁੰਡਾ ਕਹਿ ਲਓ ਕਿ ਇਹਦੇ ਉੱਤੇ ਪਹਿਲਾਂ ਵੀ ਲੋਕਾਂ ਨਾਲ ਧੱਕਾ ਕਰਨ ਦੇ ਪਰਚੇ ਆ ਤੇ ਉਗਰਾਹਾਂ ਜਥੇਬੰਦੀ ਦਾ ਕੀ ਆ, ਕਿਸੇ ਸੂਬੇ ਦਾ ਜਾਂ ਕਿਸੇ ਜ਼ਿਲ੍ਹਾ ਪ੍ਰਧਾਨ ਆ। ਔਰ ਇਹਨਾਂ ਨੇ ਕੀ ਕੀਤਾ, ਪਹਿਲਾਂ ਮੁੰਡਿਆਂ ਨੂੰ ਕੁੱਟ ਕੇ ਮੁੰਡਿਆਂ ਨੂੰ ਕੁੱਟ ਕੇ ਥਾਣੇ ਦੇ ਵਿੱਚ ਜਾ ਕੇ ਥਾਣੇ ਦੇ ਵਿੱਚ ਜਾ ਕੇ ਰੌਲਾ ਪਾ ਦਿੱਤਾ ਕਿ ਸਾਡਾ ਥਾਣੇਦਾਰ ਪਰਚਾ ਨਹੀਂ ਕਰਦਾ, ਹੋਰ ਜੱਟ ਸੱਦ ਲੈ ਉੱਥੋਂ। ਜਿੱਦਾਂ ਇਹ ਗੁੰਡਾਗਰਦੀ ਕਰਦੇ ਹੀ ਆ ਉਗਰਾਹਾਂ ਜਥੇਬੰਦੀ ਦੇ, ਜਿੱਦਾਂ ਗੁੰਡਾਗਰਦੀ ਕਰਦੇ ਹੀ ਆ, ਉਹ ਗੁੰਡਾਗਰਦੀ ਇਹਨਾਂ ਨੇ ਥਾਣੇ ਦੇ ਵਿੱਚ ਜਾ ਕੇ ਕੀਤੀ। ਉੱਥੇ ਕਿਹਾ ਸਾਡਾ ਪਰਚਾ ਨਹੀਂ ਲਿਖਿਆ ਜਾਂਦਾ, ਹੋਰ ਜੱਟ ਜੱਟ ਛੱਡ ਕੇ ਉਹਨਾਂ ਮੁੰਡਿਆਂ ਨੂੰ ਕੁੱਟ ਕੇ ਉਹਨਾਂ ਤੇ ਹੀ ਪਰਚਾ ਕਰਾਤਾ। ਜਦੋਂ ਉਹਨਾਂ ਕੋਲ ਨੂੰ ਕੁੱਟ ਕੇ ਉਹਨਾਂ ਤੋਂ ਹੀ ਮਾਫੀ ਮੰਗਾਉਣ ਲੱਗੇ, ਤਾਂ ਫਿਰ ਬਹੁਜਨ ਸਮਾਜ ਪਾਰਟੀ ਦੇ ਬਾਬਾ ਸਾਹਿਬ ਦੇ ਸੰਵਿਧਾਨ ਦੇ ਮੁਤਾਬਕ ਉਹਨਾਂ ਨਾਲ ਗੱਲ ਕਰਦੇ ਆ। ਤੇ ਫਿਰ ਇਸ ਤਰ੍ਹਾਂ ਦੇ ਲੋਕਾਂ ਨੂੰ ਹੁਣ ਜਿਹੜੀ ਪੁਲਿਸ ਆ, ਹਨਾ, ਜਹਾਂ ਭਗਵੰਤ ਮਾਨ ਜੀ ਤੁਹਾਨੂੰ ਵੀ ਹੱਥ ਜੋੜ ਕੇ ਬੇਨਤੀ ਆ, ਜਿਹੜਾ ਬੰਦਾ ਗੁੰਡਾਗਰਦੀ ਕਰਦਾ ਆ, ਚਾਹੇ ਉਹ ਕਿਸਾਨ ਆ, ਚਾਹੇ ਉਹ ਅਮੀਰ ਆ, ਚਾਹੇ ਉਹ ਗਰੀਬ ਆ, ਤੁਹਾਡਾ ਫਰਜ਼ ਬਣਦਾ ਉਹਨੂੰ ਨੱਥ ਪਾਉਣੀ। ਜੇ ਤੁਸੀਂ ਨੱਥ ਨਾ ਪਾਈ ਤਾਂ ਫਿਰ ਇਹਨਾਂ ਗਰੀਬਾਂ ਨੇ ਜਦੋਂ ਜੁੱਤੀ ਚੱਕਣੀ ਆ, ਫਿਰ ਪ੍ਰੋਬਲਮ ਬਣਨੀ ਆ। ਮੇਰੇ ਲਫ਼ਜ਼ ਸਿੱਧੇ ਹੀ ਆ ਨੇ, ਜੁੱਤੀ ਦਾ ਮਤਲਬ ਸਮਝਦੇ ਕੀ ਆ? ਇਹ ਸਾਲ ਸਾਲ ਨਹੀਂ ਧਰਨੇ ਤੇ ਬਹਿੰਦੇ, ਨਾ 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 ਨਾ, ਦੋ ਦਿਨਾਂ 'ਚ ਫੈਸਲਾ ਕਰ ਲੈਂਦੇ ਆ। ਫਿਰ ਮੈਂ ਕਹਿ ਰਿਹਾ ਦੋ ਦਿਨ, ਦੋ ਦਿਨ, ਮੈਂ ਫਿਰ ਕਹਿ ਰਿਹਾ, ਗੁਰੂ ਕੇ ਬੇਟੇ ਰੰਗ ਰੇਟੇ, ਬੇਸ਼ੱਕ ਦੀ ਇਹਨਾਂ ਨੇ ਬਾਣੇ ਨਹੀਂ ਪਾਏ, ਬੇਸ਼ੱਕ ਦੀ ਇਹਨਾਂ ਦੇ ਸ੍ਰੀ ਸਾਹਿਬਾਂ ਨਹੀਂ ਪਾਈਆਂ ਹੋਈਆਂ, ਯਾਦ ਰੱਖ ਲਿਓ, ਕੰਮਾਂ 'ਚ ਬੀਜੀ ਰਹਿੰਦੇ, ਕਿਰਤ ਕਰਦੇ, ਇਸ ਕਰਕੇ ਨਹੀਂ ਪਾਉਂਦੇ। ਬੇਲੜਾਂ ਦੇ ਸਾਰਿਆਂ ਨੇ ਪਾਈਆਂ ਹੋਈਆਂ, ਯਾਦ ਰੱਖਿਓ। ਇਸ ਕਰਕੇ ਹੱਥ ਜੋੜ ਕੇ ਬੇਨਤੀ ਕਰਦੇ ਆ ਉਗਰਾਹਾਂ ਸਾਹਿਬ, ਤੁਸੀਂ ਤਾਂ ਕਹਿੰਦੇ ਆ ਅਸੀਂ ਬੜੇ ਪੰਜਾਬ ਦੀ ਪੰਜਾਬ ਨੂੰ ਬਚਾਉਣ ਤੇ ਲੱਗੇ ਹੋਏ ਆ। ਤੁਸੀਂ ਤਾਂ ਮੇਰੇ ਹਿਸਾਬ ਨਾਲ, ਜਿਸ ਹਿਸਾਬ ਨਾਲ ਤੁਸੀਂ ਕੰਮ ਕਰਦੇ ਹੋ, ਤੁਸੀਂ ਤਾਂ ਕੰਮ ਹੀ ਸਾਰੇ ਪੁੱਠੇ ਕਰ ਰਹੇ ਹੋ। ਕਦੀ ਪਾਣੀ ਬਾਰੇ ਤੁਸੀਂ ਧਰਨਾ ਨਹੀਂ ਲਾਇਆ ਹੋਵੇ, ਪਾਣੀ ਧਰਤੀ ਚੋਂ ਕੱਢਣਾ ਬੰਦ ਕਰੋ। ਕਦੀ ਧਰਨਾ ਲਾਇਆ ਤੁਸੀਂ ਪਾਣੀ ਬਾਰੇ? ਉੱਤੋਂ ਉੱਤੋਂ ਮੁੰਡਿਆਂ ਨੂੰ, ਇੱਕ ਚੂੜਿਆਂ ਦਾ, ਇੱਕ ਚਮਾਰਾਂ ਦਾ ਮੁੰਡਾ, ਚੂੜੇ ਚਮਾਰਾਂ ਦੇ ਪੁੱਤਾਂ ਨੂੰ ਕੁੱਟ ਕੇ ਉੱਪਰ ਤੁਹਾਡਾ ਬਦਮਾਸ਼, ਬੜਾ ਬਦਮਾਸ਼ ਆ ਤੁਹਾਡਾ ਮਨਜੀਤ ਸਿੰਘ, ਉਹ ਬਦਮਾਸ਼ ਜਾ ਕੇ ਥਾਣੇ ਦੇ ਵਿੱਚ ਕਹਿੰਦਾ ਸਾਡਾ ਪਰਚਾ ਨਹੀਂ ਕਰ ਰਿਹਾ, ਹੋਰ ਪੰਜ ਸੱਤ ਜੱਟ ਛੱਡ ਕੇ ਉਹਦੇ ਪ੍ਰਭਾਵ ਪਾ ਕੇ ਪਰਚਾ ਕਰਾਤਾ ਉਹਨਾਂ ਤੇ, ਮੁੰਡਿਆਂ ਤੇ। ਪਹਿਲਾਂ ਤਾਂ ਇਹਨਾਂ ਦੀਆਂ ਤੁਸੀਂ ਵੋਟਾਂ ਠੱਗਦੇ ਹੋ। ਕਦੀ ਤੁਸੀਂ ਵੋਟਾਂ ਕਾਂਗਰਸ ਨੂੰ ਪਾਉਂਦੇ ਹੋ, ਕਦੀ ਤੁਸੀਂ ਅਕਾਲੀ ਨੂੰ ਪਾਉਂਦੇ ਹੋ, ਕਦੀ ਸੈਂਟਰ ਨੂੰ ਪਾਉਂਦੇ ਤੁਸੀਂ। ਪਹਿਲਾਂ ਸਭ ਤੋਂ ਵੱਡਾ ਧੋਖਾ ਤੁਸੀਂ ਕਰਦੇ ਹੋ। ਉੱਤੋਂ ਤੁਸੀਂ ਲੋਕਾਂ ਦੇ ਪੁੱਤਾਂ ਨੂੰ ਕੁੱਟ ਕੇ, ਲੋਕਾਂ ਦੇ ਪੁੱਤਾਂ ਨੂੰ ਮਾਰਨ ਵਾਲੇ ਕਰਕੇ, ਉਹਨਾਂ ਨੂੰ ਹਸਪਤਾਲਾਂ ਦੇ ਵਿੱਚ ਪਹੁੰਚਾ ਕੇ ਉੱਤੋਂ ਤੁਸੀਂ ਪਰਚਾ ਕਰਾਉਂਦੇ ਉਹਨਾਂ ਤੇ। ਕਿਆ ਤੁਹਾਡੀ ਗੁੰਡਾਗਰਦੀ ਆ ਯਾਰ? ਉਗਰਾਹਾਂ ਸਾਹਿਬ, ਇਦਾਂ ਦੇ ਕੰਮ ਕਰਦੇ ਤੁਸੀਂ? ਆਇਆ ਤੁਹਾਡੇ ਜਥੇਬੰਦੀਆਂ ਕੀ ਕਰਦੀਆਂ? ਤਾਂ ਫਿਰ ਲੋਕੀ ਜਦੋਂ ਤੁਹਾਡੇ ਬਾਰੇ ਕਹਿੰਦੇ ਆ ਵੀ ਤੁਸੀਂ ਲੋਕ ਪੈਸਾ ਖਾਂਦੇ ਹੋ ਲੋਕਾਂ ਦਾ, ਤਾਂ ਫਿਰ ਸੱਚੇ ਹੀ ਬੋਲਦੇ ਮੈਨੂੰ ਲੱਗਦਾ। ਤੁਹਾਨੂੰ ਤੁਹਾਡੇ ਦਿਲ 'ਚ ਕੋਈ ਦਰਦ ਨਹੀਂ ਹੈਗਾ। ਮੀਡੀਆ, ਜਿੰਨਾ ਸੋਸ਼ਲ ਮੀਡੀਆ ਆ, ਉਹਦੇ ਉੱਤੇ ਪੂਰਾ ਪੰਜਾਬ ਦਾ ਫਰੀਦਾ ਲੋੜੇ ਦਾਖ ਵਿਜੋਰੀਆਂ ਕਿੱਕਰ ਬੀਜੇ ਜੱਟ। ਤੁਹਾਨੂੰ ਸਮਝ ਆ ਰਹੀ ਆ ਕਿ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਵਿੱਚ ਇਹ ਸ਼ਬਦ ਕਿਉਂ ਲਿਖਿਆ? ਕਿਉਂਕਿ ਸਦੀਆਂ ਤੋਂ ਸਦੀਆਂ ਤੋਂ ਬ੍ਰਾਹਮਣ ਦੇ ਨਾਲ ਰਹਿ ਕੇ ਇਹ ਬ੍ਰਾਹਮਣਵਾਦ ਵਾਲਾ ਕੰਮ ਕਰਦਾ। ਮੁੰਡਿਆਂ ਨੂੰ ਕੁੱਟ ਕੇ ਉਹਨਾਂ ਦੇ ਆਪਸ ਵਿੱਚ ਹੀ ਮੁੰਡਿਆਂ ਦੀ ਕੋਈ ਗੱਲਬਾਤ ਸੀ, ਇਹਦੇ ਹੀ ਮੁੰਡੇ ਜਿਹੜਾ ਪ੍ਰਧਾਨ ਆ, ਆਪਸ ਵਿੱਚ ਹੀ ਮੁੰਡਿਆਂ ਦੀ ਕੋਈ ਗੱਲਬਾਤ ਸੀ, ਮੁੰਡੇ ਨਜਿੱਠਣ, ਠੀਕ ਆ, ਫੇਰ ਤੁਸੀਂ ਉਹਨਾਂ ਨੂੰ ਕੁੱਟ ਕੇ ਉਹਨਾਂ ਤੇ ਪਰਚਾ ਕਰਾਉਂਦੇ ਯਾਰ। ਸਾਡੀ ਗਰੀਬ ਦੀ ਜ਼ਿੰਦਗੀ ਕੋਈ ਨਹੀਂ, ਤੁਹਾਨੂੰ ਸ਼ਰਮ ਹੈ ਕਿ ਨਹੀਂ ਹੈ ਤੁਹਾਨੂੰ? ਕੋਈ ਤੁਹਾਨੂੰ ਸ਼ਰਮ ਨਹੀਂ ਮਾੜੀ ਮੋਟੀ ਕਿ ਲਾ ਕੇ ਤੁਸੀਂ ਬਿਲਕੁਲ ਹੀ ਖਾ ਗਏ ਆ। ਮੈਨੂੰ ਲੱਗਦਾ ਆ ਬ੍ਰਾਹਮਣ ਨੂੰ ਪਤਾ ਲੱਗ ਗਿਆ ਕਿ ਨਹੀਂ ਯਾਰ, ਮਨੁੱਖਤਾ ਦੇ ਵਿੱਚ ਰਹਿਣਾ ਚਾਹੀਦਾ। ਮੈਨੂੰ ਲੱਗਦਾ ਤੁਹਾਨੂੰ ਤਾਂ ਅਜੇ ਤੱਕ ਨਹੀਂ ਅਕਲ ਆਈ। ਸਿਰ ਤੇ ਪੱਗਾਂ ਬੰਨੀਆਂ ਹੋਈਆਂ ਆਪਾਂ ਸਾਰਿਆਂ ਨੇ, ਬੰਨੀਆਂ ਨਹੀਂ? ਇਹਦੀ ਵੀ ਇਹਦੀ ਵੀ ਇਹਦੀ ਵੀ ਮਾੜੀ ਮੋਟੀ ਵੀ ਸ਼ਰਮ ਨਹੀਂ ਆਉਂਦੀ ਇਹਦੀ ਬੰਨੀ ਦੀ।
ਇਹਦੀ ਵੀ ਅਕਲ ਨਹੀਂ ਆਉਂਦੀ ਵੀ ਗੁਰੂ ਗੋਬਿੰਦ ਸਾਹਿਬ ਦੀ ਪੱਗ ਦਿੱਤੀ ਹੋਈ ਆ, ਅਸੀਂ ਗਰੀਬਾਂ ਨਿਮਾਣਿਆਂ ਤੇ ਜ਼ੁਲਮ ਨਾ ਕਰੀਏ। ਤੁਸੀਂ ਸ਼ੀਸ਼ੇ ਦੇ ਮੂਹਰੇ ਜਦੋਂ ਪੱਗ ਬੰਨ੍ਹਦੇ ਆ, ਤੁਹਾਡੀ ਸ਼ਕਲ ਦੀਂਹਦੀ ਤੁਹਾਨੂੰ? ਸ਼ਕਲ ਦੀਂਹਦੀ ਹੈ ਤੁਹਾਨੂੰ? ਉਗਰਾਹਾਂ ਸਾਹਿਬ, ਤੁਹਾਨੂੰ ਵੀ ਦੀਂਹਦੀ ਸ਼ਕਲ ਕਿ ਨਹੀਂ ਦੀਂਹਦੀ? ਕਿਤੇ ਗੁਰੂ ਗੋਬਿੰਦ ਸਾਹਿਬ ਦੇ ਤੁਹਾਡੇ ਚਿਹਰੇ ਦਿਮਾਗ ਦੇ ਵਿੱਚ ਆਉਂਦਾ ਨਹੀਂ? ਪੰਜਵੇਂ ਪਾਤਸ਼ਾਹ ਦੀ ਸ਼ਹੀਦੀ ਆਉਂਦੀ ਨਹੀਂ ਤੁਹਾਡੇ ਦਿਮਾਗ 'ਚ? ਤੁਹਾਡੇ ਦਿਮਾਗ ਚਾਰ ਸਾਹਿਬਜ਼ਾਦੇ ਆਉਂਦੇ ਨਹੀਂ ਵੀ ਇਹਨਾਂ ਨਿਮਾਣਿਆਂ ਦੇ ਉੱਤੋਂ ਚਾਰ ਸਾਹਿਬਜ਼ਾਦੇ ਨੇ ਆਪਣੀਆਂ ਸ਼ਹੀਦੀਆਂ ਦੇ ਦਿੱਤੀਆਂ, ਵੀ ਨਹੀਂ ਭਾਈ, ਸਾਰਿਆਂ ਦੇ ਬਰਾਬਰਤਾ ਚਾਹੀਦੀ ਆ। ਜਦੋਂ ਸ਼ੀਸ਼ੇ ਮੂਹਰੇ ਖੜੇ ਹੁੰਦੇ ਆ, ਇੱਕ ਵਾਰੀ ਵੀ ਨਹੀਂ ਆਉਂਦਾ ਮੈਂ ਗੁਰੂ ਦਾ ਸਿੱਖ ਆ? ਕਦੀ ਵੀ ਨਹੀਂ ਤੁਹਾਨੂੰ ਸ਼ੀਸ਼ੇ ਮੂਹਰੇ ਜਦੋਂ ਖੜਦੇ ਤੁਸੀਂ ਪੱਗ ਬੰਨ੍ਹਦੇ ਆ, ਇੱਕ ਵਾਰੀ ਵੀ ਨਹੀਂ ਦਾੜਾ ਲੰਬਾ ਤੁਹਾਡੇ ਦਾੜੇ ਰੱਖੇ ਹੋਏ ਸਾਰਿਆਂ ਦੇ, ਮੁੱਛਾਂ ਨੂੰ ਵੀ ਬੜਾ ਤਾ ਦਿੰਦੇ ਹੋ, ਸਿਰ ਤੇ ਪੱਗ ਵੀ ਬੰਨ੍ਹਦੇ ਹੋ, ਕੇਸ ਵੀ ਰੱਖੇ ਹੋਏ ਆ, ਇੱਕ ਵਾਰੀ ਵੀ ਨਹੀਂ ਆਉਂਦਾ ਜੋ ਕੇਸ ਵਾਹੁੰਦੇ ਹੁੰਦੇ ਆ, ਇੱਕ ਵਾਰੀ ਵੀ ਗੁਰੂ ਗ੍ਰੰਥ ਸਾਹਿਬ ਚੇਤਾ ਨਹੀਂ ਆਉਂਦਾ ਤੁਹਾਨੂੰ? ਇੱਕ ਵਾਰੀ ਵੀ ਅਰਦਾਸ ਜਦੋਂ ਖੜਦੇ ਆ, ਤੁਹਾਨੂੰ ਪਤਾ ਹੀ ਨਹੀਂ ਲੱਗਦਾ ਵੀ ਕੀ ਆ ਇਹ। ਆ ਜਦੋਂ ਪੱਗ ਬੰਨ੍ਹਦੇ ਹੁੰਦੇ ਆ, ਨਹੀਂ ਪਤਾ ਲੱਗਦਾ ਕਾਹਤੋਂ ਦਿੱਤੀ ਹੈ। ਜਦੋਂ ਪੱਗਾਂ ਵਾਲਿਆਂ ਦੇ ਗੁਰੂ ਗੁਰੂ ਰਵਿਦਾਸ ਮਹਾਰਾਜ ਜੀ ਲਾਹਨਤਾਂ ਪਾਉਂਦੇ ਸੀ, ਉਦੋਂ ਦਾ ਤੁਹਾਨੂੰ ਚੇਤਾ ਨਹੀਂ ਆਉਂਦਾ, ਪਰ ਤੁਸੀਂ ਬਾਣੀ ਪੜ੍ਹਦੇ ਹੋਵੋ ਤਾਂ ਤੁਹਾਨੂੰ ਪਤਾ ਹੋਵੇ। ਤੁਸੀਂ ਤਾਂ ਬਦਮਾਸ਼ੀ ਕਰਨੀ ਪੱਗ ਬੰਨ੍ਹ ਕੇ, ਆਪਣੇ ਆਪ ਨੂੰ ਸਰਦਾਰ ਕਹਾਉਣਾ, ਨਿਮਾਣਿਆਂ ਦੇ ਉੱਤੇ ਤੁਸੀਂ ਤਾਂ ਕਹਿੰਦਾ ਵਾਲਾ ਤੰਦ ਕੱਸਣਾ, ਉਹਨਾਂ ਦੀ ਦਾੜ੍ਹੀ ਖਿੱਚਣੀ ਆ, ਜੋ ਗਰੀਬੋਂ ਕੀ ਖਿੱਚੇ ਦਾੜ੍ਹੀ ਖਿੱਚੇ ਦਾੜ੍ਹੀ, ਉਹਨਾਂ ਦਾ ਸ਼ਬਦ ਗੁਰੂ ਸਾਹਿਬ ਨੇ ਲਿਖਿਆ ਹੈ ਅੰਦਰ, ਤੇ ਤੁਸੀਂ ਗਰੀਬਾਂ ਦੇ ਉੱਤੇ ਤੰਦ ਕੱਸਦੇ ਹੋ। ਇਹ ਕਿਹੜਾ ਕਿਹੜਾ ਤੁਹਾਡਾ ਸਿਸਟਮ ਹੈ ਪੰਜਾਬ ਦੇ ਵਿੱਚ? ਜਦੋਂ ਤੁਸੀਂ ਇਹਨਾਂ ਨੂੰ ਨਾਲ ਲੈ ਕੇ ਜਾਂਦੇ ਹੋ, ਜਦੋਂ ਧਰਨੇ ਲਾਉਂਦੇ ਹੋ, ਤੁਹਾਡੇ ਨਾਲ ਟਰਾਲੀਆਂ ਦੇ ਛਾਲਾਂ ਮਾਰ ਕੇ ਬਹਿ ਜਾਂਦੇ ਆ, ਤੁਹਾਨੂੰ ਫੇਰ ਵੀ ਸ਼ਰਮ ਨਹੀਂ ਆਉਂਦੀ? ਰੱਤੀ ਭਰ ਵੀ ਨਹੀਂ ਆਉਂਦੀ ਸ਼ਰਮ? ਬਈ ਬਾਣੀ ਦੀ ਸ਼ਰਮ ਕਰ ਲਈਏ ਕੋਈ ਯਾਰ, ਇਹਨਾਂ ਦੀ ਇਮਾਨਦਾਰੀ ਦੀ ਕੋਈ ਸ਼ਰਮ ਕਰ ਲਈਏ। ਉਗਰਾਹਾਂ ਸਾਹਿਬ, ਤੁਹਾਨੂੰ ਤੁਸੀਂ ਤੁਸੀਂ ਸਮਝਦਾਰ ਹੋ, ਤੁਹਾਨੂੰ ਪਤਾ ਆ, ਆ ਜਿਹੜਾ ਬਦਮਾਸ਼ ਰੱਖਿਆ ਤੁਸੀਂ ਮਨਜੀਤ ਸਿੰਘ, ਅੱਗੇ ਵੀ ਇਹਦੇ ਉੱਤੇ ਪਰਚੇ ਨੇ ਇਸੇ ਕੰਮ ਵਾਸਤੇ। ਏਦਾਂ ਦੇ ਬੰਦਿਆਂ ਨੂੰ ਤੁਸੀਂ ਪ੍ਰਧਾਨ ਬਣਾਉਂਦੇ ਹੋ, ਏਦਾਂ ਦੇ ਬੰਦਿਆਂ ਨੂੰ ਜ਼ਿੰਮੇਵਾਰੀ ਦਿੰਦੇ ਹੋ ਤੁਸੀਂ ਕਿ ਚੂੜੇ ਚਮਾਰਾਂ ਨੂੰ ਕੁੱਟਣ ਉਹ। ਅਸੀਂ ਅਸੀਂ ਪੰਜਾਬ ਦੇ ਵਿੱਚ ਭਾਈਚਾਰਾ ਪੈਦਾ ਕਰਨੇ ਚਾਹੁੰਦੇ ਵੀ ਸਾਰੇ ਇਕੱਠੇ ਹੋ ਕੇ ਜਿੰਨਾ ਲੜਨਾ ਚਾਹੀਦਾ ਸਾਨੂੰ ਉਹਨਾਂ ਲੜਨਾ ਚਾਹੀਦਾ। ਤੁਸੀਂ ਇਹਨਾਂ ਇਹਨਾਂ ਨੂੰ ਕੁੱਟੀ ਜਾਂਦੇ ਆ। ਮੈਨੂੰ ਤਾਂ ਲੱਗਦਾ ਆ ਮੈਨੂੰ ਤਾਂ ਲੱਗਦਾ ਤੁਹਾਨੂੰ ਪੰਜਾਬ ਦੇ ਵਿੱਚ ਰੱਖਿਆ ਹੀ ਇਸੇ ਕੰਮ ਲਈ ਆ। ਪੰਜਾਬ ਦੇ ਵਿੱਚ ਆਰਐਸਐਸ ਨੇ ਤੁਹਾਨੂੰ ਰੱਖਿਆ ਹੀ ਇਸੇ ਕੰਮ ਲਈ ਆ ਵੀ ਪੰਜਾਬ ਦੇ ਕੋਈ ਗਰੀਬ ਉੱਠਣ ਨਹੀਂ ਦੇਣਾ, ਜਿਹੜਾ ਬੋਲੂ ਉਹਨੂੰ ਢਾਹ ਲਓ। ਮੈਨੂੰ ਤਾਂ ਲੱਗਦਾ ਤੁਹਾਡੀ ਸੈਂਟਰ ਦੇ ਨਾਲ ਗਾਂਢ ਬਾਂਧ ਆ ਜੇ ਹਿਸਾਬ ਨਾਲ ਤੁਸੀਂ ਕੰਮ ਕਰ ਰਹੇ ਹੋ। ਵੋਟਾਂ ਤੁਸੀਂ ਦੀਆਂ ਤੁਸੀਂ ਇਹਨਾਂ ਦੀਆਂ ਧੱਕੇ ਨਾਲ ਚਾਚੇ ਤਾਏ ਕਹਿ ਕੇ, ਚਾਚਾ ਕਹਿੰਦਾ ਵੋਟ ਇੱਧਰ ਪਾਉਣੀ, ਵਿਚਾਰੇ ਭੋਲੇ ਆ ਪਾ ਦਿੰਦੇ ਆ। ਚਾਚਾ ਕਹਿੰਦਾ ਵੋਟ ਕਾਂਗਰਸ ਨੂੰ ਪਾਉਣੀ, ਪਾਉਂਦੇ ਆ। ਚਾਚਾ ਕਹਿੰਦਾ ਵੋਟ ਅਕਾਲੀ ਨੂੰ ਪਾਉਣੀ, ਪਾ ਦਿੰਦੇ ਆ। ਇਹ ਤਾਂ ਵਿਚਾਰੇ ਆਪਣੀ ਮਰਜ਼ੀ ਵੀ ਨਹੀਂ ਕਰ ਸਕਦੇ। ਤੁਸੀਂ ਇਦਾਂ ਦੇ ਲੋਕ ਹੋ ਤੁਸੀਂ।
ਫਿਰ ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਜਦੋਂ ਅਰਦਾਸ ਕਰਦੇ ਜਾਂ ਭਾਈ ਅਰਦਾਸ ਕਰਦਾ ਹੁੰਦਾ, ਫਿਰ ਸਾਰੇ ਮਗਰ ਤੁਸੀਂ ਕਹਿੰਦੇ ਆ ਵਾਹਿਗੁਰੂ। ਜਦੋਂ ਕਹਿੰਦੇ ਆ ਨਿਮਾਣਿਆਂ ਨੂੰ ਮਾਣ, ਨਿਤਾਣਿਆਂ ਨੂੰ ਤਾਣ, ਨਿਓਟਿਆਂ ਨੂੰ ਓਟ, ਉਸ ਵੇਲੇ ਤੁਹਾਡਾ ਦਿਮਾਗ ਆਉਂਦੀ ਨਹੀਂ ਇੱਕ ਵੀ ਵੀ ਐਡਾ ਵੱਡਾ ਜ਼ੁਲਮ ਕਰਦੇ ਅਸੀਂ ਅਸੀਂ ਜ਼ੁਲਮ ਕਰ ਰਹੇ ਆ ਤੇ ਹੁਣ ਅਰਦਾਸ 'ਚ ਖੜੇ ਅਸੀਂ। ਉਦੋਂ ਅਰਦਾਸ ਦਾ ਚੇਤਾ ਨਹੀਂ ਆਉਂਦਾ ਵੀ ਜਿਹਨੇ ਅਰਦਾਸ ਲਿਖੀ ਆ, ਸ਼ਹੀਦੀਆਂ ਦਿੱਤੀਆਂ ਹੋਈਆਂ, ਜਿਨ੍ਹਾਂ ਨੇ ਅਰਦਾਸ ਬਣਾਈ ਆ, ਉਹਨਾਂ ਨੇ ਕਿਸੇ ਕੰਮ ਤੋਂ ਬਣਾਈ ਆ? ਬਈ ਲੋਕਾਂ ਲੋਕੀ ਜਿਹੜੇ ਜਿਹੜੇ ਪੱਗਾਂ ਵਾਲੇ ਆ, ਪੱਗਾਂ ਵਾਲੇ ਸਰਦਾਰ ਆ, ਵੱਡੇ ਵੱਡਿਆਂ ਦਾੜੇ ਛੱਡ ਕੇ ਸ੍ਰੀ ਸਾਹਿਬ ਪਾ ਕੇ, ਵੱਡੀਆਂ ਵੱਡੀਆਂ ਕਿਰਪਾਨਾਂ ਪਾ ਕੇ ਤੁਰੇ ਫਿਰਦੇ ਆ, ਵੀ ਇਹਨਾਂ ਨੂੰ ਅਕਲ ਰਹੂਗੀ? ਵੀ ਲੋਕੀ ਕਹਿਣ ਸਰਦਾਰ ਸਾਹਿਬ ਆ ਗਏ। ਕੀ ਕਹਿਣਗੇ ਸਰਦਾਰ ਸਾਹਿਬ? ਜੁੱਤੀਆਂ ਫੇਰਨਗੇ ਜੋੜੇ ਚਮਾਰਾਂ ਦੇ। ਲੱਖ ਲਾਹਨਤਾਂ ਤੁਹਾਡੇ ਯਾਰ, ਇੱਕ ਵਾਰੀ ਵੀ ਤੁਹਾਡੇ ਦਿਮਾਗ 'ਚ ਨਹੀਂ ਆਉਂਦੀ। ਜਾਂ ਤਾਂ ਤੁਸੀਂ ਜਾਂ ਤਾਂ ਤੁਸੀਂ ਸਿੱਧੇ ਹੋ ਜਾਓ, ਨਹੀਂ ਅਸੀਂ ਨਹੀਂ ਮੰਨਦੇ ਸਿੱਖੀ ਨੂੰ। ਸਿੱਧੇ ਹੋ ਜਾਓ, ਪੱਗ ਲਾਹ ਦਿਓ ਵੀ ਅਸੀਂ ਨਹੀਂ ਮੰਨਦੇ ਸਿੱਖੀ ਨੂੰ। ਲੋਕਾਂ ਨੂੰ ਪਤਾ ਲੱਗੇ ਵੀ ਤੁਸੀਂ ਸਿੱਖ ਨਹੀਂ। ਲੋਕੀ ਤੁਹਾਡੀ ਸਰਦਾਰ ਜੀ ਸਰਦਾਰ ਜੀ ਕਹਿ ਕੇ ਤੁਹਾਡੀ ਸ਼ੋਭਾ ਕਰਦੇ ਆ ਤੇ ਤੁਸੀਂ ਗੁੰਡਾਗਰਦੀ ਕਰਦੇ ਹੋ। ਲਾਹ ਦਿਓ ਉਹਨੂੰ ਸਿਰ ਤੋਂ। ਜੇ ਤੁਸੀਂ ਇਹੋ ਹੀ ਕੰਮ ਕਰਨੇ, ਇਸ ਇਹੀ ਕੰਮ ਕਰਨੇ ਆ, ਮੇਰੇ ਗੁਰੂ ਗੋਬਿੰਦ ਸਿੰਘ ਜੀ ਨੂੰ ਬਦਨਾਮ ਨਾ ਕਰੋ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਬਦਨਾਮ ਨਾ ਕਰੋ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਧੌਲ ਧਰਮ ਦਇਆ ਕਾ ਪੂਤ ਆ, ਉੱਥੇ ਦਇਆ ਆ ਹਰ ਟਾਈਮ। ਗੁਰੂ ਗੋਬਿੰਦ ਸਿੰਘ ਦੇ ਪੁੱਤਰਾਂ ਨੂੰ, ਗੁਰੂ ਗੋਬਿੰਦ ਸਿੰਘ ਦੇ ਪੁੱਤਰਾਂ ਨੂੰ ਜਿਹਨੇ ਨੀਹਾਂ 'ਚ ਚੁਣਾ ਤੇ ਪੂਰਾ ਪਰਿਵਾਰ ਖਤਮ ਕਰ ਦਿੱਤਾ, ਉਹਨੂੰ ਫੇਰ ਵੀ ਉਹਦੇ ਨਾਲ ਫੇਰ ਵੀ ਵੈਰ ਨਹੀਂ ਰੱਖਿਆ ਗੁਰੂ ਨੇ। ਤੇ ਤੁਸੀਂ ਤਾਂ ਆਪਣੇ ਪੁੱਤੇ ਨਾਲ ਮਾੜੀ ਮੋਟੀ ਤੁਹਾਡੇ ਪੁੱਤਰ ਨਾਲ ਗੱਲਬਾਤ ਹੋ ਗਈ ਮੁੰਡਿਆਂ ਮੁੰਡਿਆਂ ਦੀ, ਤੇ ਤੁਸੀਂ ਉਹਨਾਂ ਨੂੰ ਕੁੱਟ ਕੇ ਆਪ ਡੰਡਾ ਕਿੱਡਾ ਫੜਿਆ ਹੋਇਆ ਤੂੰ। ਹੁਣ ਪਤਾ ਲੱਗਾ ਅਸਲੀ ਗੱਲ ਦਾ। ਪਹਿਲਾਂ ਮੈਂ ਸੋਚਦਾ ਸੀ, ਮੈਂ ਕਿਹਾ ਨਹੀਂ ਸਾਰੇ ਕਿਸਾਨ ਇਦਾਂ ਦੇ ਨਹੀਂ, ਪਰ ਮੈਨੂੰ ਲੱਗਦਾ ਆ ਕਿ ਮੈਨੂੰ ਲੱਗਦਾ ਆ ਕਿਸਾਨੀ ਦੇ ਰੂਪ ਦੇ ਵਿੱਚ ਗੁੰਡਾਗਰਦੀ ਕਰਦੇ ਹੋ ਤੁਸੀਂ। ਇਹ ਸੱਚਾਈ ਆ, ਝੂਠ ਨਹੀਂ ਬੋਲ ਰਿਹਾ ਮੈਂ। ਤਾਂ ਫਿਰ ਯਾਦ ਰੱਖਿਓ, ਸਾਨੂੰ ਇਲਾਜ ਕਰਨਾ ਆਉਂਦਾ ਆ। ਜੇ ਅਸੀਂ ਹੋਰ ਨਹੀਂ ਕੁਛ ਕਰਦੇ ਨਾ, ਸਾਡੇ ਕੋਲ ਸਾਡੇ ਕੋਲ ਤਾਕਤ ਹੈਗੀ ਆ। ਮੈਂ ਫਿਰ ਕਹਿ ਦਿੰਦਾ ਕਿ ਅਸੀਂ ਸਾਲਾ ਨਹੀਂ ਲਾਉਣੇ, ਅਸੀਂ ਸਾਲਾ ਨਹੀਂ ਲਾਉਣੇ, ਅਸੀਂ ਸਾਲਾ ਖਰਾਬ ਨਹੀਂ ਕਰਦੇ। ਸਾਡੇ ਕੋਲ ਘਰ ਦੋ ਦਿਨ ਵਾਸਤੇ ਅਸੀਂ ਮਸੀਂ ਕੰਮ ਛੱਡ ਸਕਦੇ ਆ, ਤਿੰਨ ਦਿਨ ਵਾਸਤੇ ਅਸੀਂ ਦੋ ਤੋਂ ਤਿੰਨ ਦਿਨਾਂ ਦੇ ਵਿੱਚ ਫੈਸਲਾ ਕਰਨਾ ਹੁੰਦਾ। ਠੀਕ ਹੈ, ਤੁਹਾਡੇ ਕੋਲ ਜ਼ਮੀਨਾਂ ਹੈਗੀਆਂ ਹਨਾ, ਜਿਹੜੀਆਂ ਜ਼ਮੀਨਾਂ ਬਰਾਬਰ ਹੋਣੀਆਂ ਚਾਹੀਦੀਆਂ, ਦੇਸ਼ ਦਾ ਕਾਨੂੰਨ ਕਹਿੰਦਾ। ਤੁਹਾਡੇ ਕੋਲ ਜ਼ਮੀਨਾਂ ਹੈਗੀਆਂ, ਸਾਡੇ ਕੋਲ ਹੈ ਨਹੀਂ। ਸਾਡੇ ਕੋਲ ਇੰਨਾ ਟਾਈਮ ਨਹੀਂ ਆ ਸਾਲ ਸਾਲ ਬਹਿਣ ਵਾਸਤੇ। ਨਾ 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 ਨਾ, ਸਾਡੇ ਕੋਲ ਤਾਂ ਫਿਰ ਇੱਕੋ ਹੀ ਕੰਮ ਆ, ਤੁਹਾਨੂੰ ਪਤਾ ਹੀ ਆ।
ਰਮਾਨਾਥ ਦੀ ਮਹਾਰਾਜ ਸ਼ਹੀਦੀ ਯਾਦ ਕਰ ਲਿਓ ਤੇ ਜਦੋਂ ਸੰਵਿਧਾਨ ਚੇਂਜ ਕਰਨ ਲੱਗੇ ਉਦੋਂ ਚੇਤੇ ਕਰ ਲਿਓ। ਆਰਟੀਕਲ ਹੀ ਚੇਂਜ ਕਰਨ ਲੱਗੇ ਸੀ ਦੋ ਅਪ੍ਰੈਲ, ਚੇਤਾ ਕਰ ਲਿਓ। ਠੀਕ ਆ, ਅਸੀਂ ਨਹੀਂ ਜ਼ਿਆਦਾ ਟਾਈਮ ਲਾਉਂਦੇ, ਨਾ ਸਾਡੇ ਕੋਲ ਟਾਈਮ ਹੈਗਾ। ਅਸੀਂ ਪੰਜਾਬ ਦੇ ਵਿੱਚ ਭਾਈਚਾਰਾ, ਸਾਡੇ ਵਾਸਤੇ ਹਿੰਦੂ ਵੀ ਉਦਾਂ ਦਾ ਹੀ ਆ, ਸਾਡੇ ਵਾਸਤੇ ਜ਼ਿਮੀਦਾਰ ਭਰਾ ਵੀ ਉਦਾਂ ਦਾ ਹੀ ਆ, ਸਾਡੇ ਵਾਸਤੇ ਮੁਸਲਮਾਨ ਵੀ ਉਦਾਂ ਦਾ ਹੀ ਆ, ਸਾਡੇ ਵਾਸਤੇ ਚਮਾਰ ਵੀ ਉਦਾਂ ਦਾ ਹੀ ਆ, ਨਾਈ ਵੀ ਉਦਾਂ ਦਾ, ਖੱਤਰੀ ਵੀ, ਸਾਡੇ ਵਾਸਤੇ ਸਾਰੇ ਇੱਕੋ ਜਿਹੇ ਨੇ, ਸਾਡੇ ਵਾਸਤੇ ਕੋਈ ਫਰਕ ਨਹੀਂ। ਪਰ ਤੁਸੀਂ ਗੁੰਡਾਗਰਦੀ ਕਰੋਗੇ ਤਾਂ ਤੁਹਾਨੂੰ ਲੋਕ ਜਵਾਬ ਜ਼ਰੂਰ ਦੇਣਗੇ। ਉਗਰਾਹਾਂ ਸਾਹਿਬ, ਤੁਹਾਨੂੰ ਹੱਥ ਜੋੜ ਕੇ ਖਾਸ ਤੌਰ ਤੇ ਬੇਨਤੀ ਆ, ਤੁਸੀਂ ਜ਼ਿੰਮੇਵਾਰ ਹੋ ਜੋ ਜਥੇਬੰਦੀ ਦੇ। ਆ ਜਿਹੜਾ ਤੁਹਾਡਾ ਬਦਮਾਸ਼ ਤੁਰਿਆ ਫਿਰਦਾ, ਇਹਨੂੰ ਬੰਦਿਆਂ ਨੂੰ ਸਮਝਾਓ, ਠੀਕ ਆ? ਤਾਂ ਫਿਰ ਅਸੀਂ ਗੁਰੂ ਦਾ ਵਾਸ ਸਹੀ ਤਰੀਕੇ ਨਾਲ ਜਿਹੜੀ ਸਚਾਈ ਆ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰ ਦਿਓ। ਹੰਸ ਵਾਲੀ ਬਿਰਤੀ ਰੱਖਿਓ, ਆਪਣੀ ਬਿਰਤੀ ਹੰਸ ਵਾਲੀ ਰੱਖਿਓ। ਹੁਣ ਨਿਗਾਹ ਇਹਦੇ ਉੱਤੇ ਰਾਜਕੌਰ ਨੀਚ ਦੀ ਹੋ ਗਈ ਆ। ਮੈਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਪੜ੍ਹਦਾ। ਹੰਸ ਵਾਲੀ ਬਿਰਤੀ ਰੱਖਿਓ, ਦੁੱਧ ਦਾ ਦੁੱਧ ਤੇ ਪਾਣੀ ਪਾਣੀ ਵੱਖਰਾ ਤੇ ਦੁੱਧ ਵੱਖਰਾ। ਜਦੋਂ ਹੰਸ ਦੁੱਧ ਪੀਂਦਾ ਹੈ ਨਾ, ਉਹ ਪਾਣੀ ਬਾਹਰ ਕੱਢ ਦਿੰਦਾ, ਅੰਦਰ ਪਨੀਰ ਖਾਂਦਾ ਬਸ। ਠੀਕ ਹੈ, ਆਪਣੀ ਬਿਰਤੀ ਹੰਸ ਵਾਲੀ ਰੱਖਿਓ। ਜੇ ਤੁਸੀਂ ਹੰਸ ਵਾਲੀ ਬਿਰਤੀ ਤੋਂ ਭੋਰਾ ਵੀ ਭਟਕੇ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਤੁਹਾਨੂੰ ਬਹੁਤ ਟੇਢੇ ਸਵਾਲ ਪੁੱਛੂਗੀ। ਸਾਹਿਬ ਦੇ ਕਾਨੂੰਨ ਦੇ ਮੁਤਾਬਕ, ਸੰਵਿਧਾਨ ਦੇ ਮੁਤਾਬਕ ਉਹਨੂੰ ਹੱਥ ਲਾਉਣ ਦਾ ਹੱਕ ਕਿਹਨੇ ਦਿੱਤਾ? ਪ੍ਰਸ਼ਾਸਨ ਨੂੰ ਵੀ ਹੱਥ ਜੋੜ ਕੇ ਬੇਨਤੀ ਆ ਮੇਰੀ ਵੀ ਤੁਸੀਂ ਇਹਨੂੰ ਪੁੱਛੋ ਵੀ ਤੈਨੂੰ ਹੱਥ ਹੱਕ ਕਿਹਨੇ ਦਿੱਤਾ ਹੱਥ ਲਾਉਣ ਦਾ? ਪੁੱਛੋ ਇਹਨੂੰ, ਜਿਹੜੀਆਂ ਵੀਡੀਓ ਬਣੀਆਂ ਹੋਈਆਂ, ਇਹਨੂੰ ਪੁੱਛੋ ਵੀ ਤੈਨੂੰ ਹੱਕ ਕਿਹਨੇ ਦਿੱਤਾ? ਇਹ ਕਾਨੂੰਨ ਦਾ ਕੰਮ ਆ, ਕਾਨੂੰਨ ਸਜ਼ਾ ਦਵੇ ਨਾ ਦਵੇ, ਇਹ ਕੌਣ ਹੁੰਦਾ? ਔਰ ਉਸ ਬੰਦੇ ਨੂੰ ਆਪਣੇ ਵੱਲੋਂ ਇਹ ਖਤਮ ਕਰਕੇ ਆਏ ਨੇ। ਐਦਾਂ ਦੀ ਬਦਮਾਸ਼ੀ ਕਰਦੇ ਨੇ ਮਨੁੱਖ। ਜਿਹੜੇ ਜਿਹੜੇ ਚਮਾਰ ਨੇ, ਜਿੰਨੇ ਚਮਾਰ ਨੇ ਪੂਰੇ ਭਾਰਤ ਦੇ ਵਿੱਚ ਹੋਣਗੇ ਪੰਜਾਬ 'ਚ। ਕਿਉਂ? ਕਿਉਂਕਿ ਆਪਣੀ ਧਰਤੀ ਤੇ ਆਉਣਾ ਉਹਨਾਂ ਨੇ। ਆਪਣੇ ਗੁਰੂ ਦੀ ਬਾਣੀ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਬਿਰਾਜਮਾਨ ਹਰਮੰਦਰ ਸਾਹਿਬ ਪ੍ਰਕਾਸ਼ ਹੁੰਦਾ ਰੋਜ਼, ਮੇਰੇ ਸਤਿਗੁਰੂ ਰਵਿਦਾਸ ਮਹਾਰਾਜ ਜੀ, ਕਬੀਰ ਜੀ, ਨਾਮਦੇਵ ਜੀ, ਸਦਨਾ ਜੀ, ਸੈਨ ਜੀ। ਫਿਰ ਅਸੀਂ ਸਾਰਿਆਂ ਨੂੰ ਆਵਾਜ਼ ਲਾਵਾਂਗੇ, ਭਾਈ ਅੱਜ ਤੁਹਾਡੇ ਗੁਰੂ ਦੀ ਬਾਣੀ ਤੇ ਧੰਦਾ ਕਰ ਰਹੇ ਲੋਕ ਜ਼ੁਲਮ ਕਰਨਾ ਕਰ ਦਿੱਤਾ ਸ਼ੁਰੂ ਇਹਨਾਂ ਨੇ, ਹੰਕਾਰ ਗਏ ਨੇ। ਇਹਨਾਂ ਦਾ ਹੰਕਾਰ ਤੋੜਨ ਵਾਸਤੇ ਅੱਜ ਤੁਹਾਨੂੰ ਸਾਰਿਆਂ ਨੂੰ ਉੱਥੇ ਢੁਕਣਾ ਪੈਣਾ। ਤੇ ਯਾਦ ਰੱਖ ਲਿਓ, ਪੂਰੇ ਭਾਰਤ ਦੇ ਵਿੱਚੋਂ ਲੋਕ ਇਕੱਠੇ ਹੋ ਕੇ ਆਉਣਗੇ। ਚਮਾਰ ਸ਼ਬਦ, ਜੁਲਾਹਾ ਸ਼ਬਦ, ਛੀਂਬਾ ਸ਼ਬਦ ਧਿਆਨ ਕਰ ਲਿਓ, ਨਾਈ ਸ਼ਬਦ ਯਾਦ ਰੱਖਿਓ, ਜੱਟ ਸ਼ਬਦ ਅੰਦਰ ਨੇ ਗੁਰੂ ਗ੍ਰੰਥ ਸਾਹਿਬ ਦੇ। ਇਹ ਨਾ ਹੋਵੇ ਸਾਨੂੰ ਆਵਾਜ਼ ਮਾਰਨੀ ਪੈ ਜਾਵੇ। ਗੁਰੂ ਗ੍ਰੰਥ ਸਾਹਿਬ ਜੀ ਬੜੇ ਟਾਢੇ ਨੇ, ਜਿੰਨਾ ਜਦੋਂ ਜਦੋਂ ਪਿਆਰ ਕਰਦੇ ਨਾ, ਬੁੱਕਲ 'ਚ ਸਾਰਿਆਂ ਨੂੰ ਲੈਂਦੇ ਆ, ਤੇ ਜਦੋਂ ਦੁਤਕਾਰਦੇ ਨੇ ਨਾ, ਤੇ ਸ਼ਬਦਾਂ ਦੀ ਜੁੱਤੀ ਬੜੀ ਬਣਾਉਂਦੇ ਆ। ਕਿਉਂ? ਕਿਉਂਕਿ ਜੋੜੇ ਬਣਾਉਣ ਵਾਲਾ ਸੀ ਜਿਹਨੇ ਬਾਣੀ ਲਿਖੀ ਹੋਈ ਆ। ਉਹਨੂੰ ਕਹਿੰਦੇ ਨੇ ਸਤਿਗੁਰ ਪੂਰੇ ਮਹਾਪੁਰਸ਼ ਕਹਿੰਦੇ ਨੇ ਉਹਨਾਂ ਨੂੰ।